Narain Singh Chaura ਸਾਰੇ ਜਾਣਦੇ ਨੇ, ਚਰਚਾ ਦਾ ਨਾਮ ਬਣ ਗਿਆ ਔਰ ਇਸ ਵਕਤ ਪੁਲਿਸ ਦੀ ਗ੍ਰਿਫਤ ਦੇ ਵਿੱਚ ਹੈ। ਇੱਕ ਹੋਰ ਮੁਕੱਦਮਾ ਦਰਜ ਹੋਇਆ, ਉਹ ਕਿਸ ਦਾ? ਜਿਹੜਾ ਕਿ ਤਾਜ਼ਾ ਘਟਨਾਕ੍ਰਮ ਸੁਖਬੀਰ ਸਿੰਘ ਬਾਦਲ ਤੇ ਜਾਨਲੇਵਾ ਹਮਲਾ। ਪਰ ਕੀ ਤੁਸੀਂ ਜਾਣਦੇ ਹੋ Narain Singh Chaura ਦੀ ਜਦੋਂ ਦਾ ਚਰਚਾ ਦਾ ਵਿਸ਼ਾ ਬਣਿਆ ਤੇ ਉਸ ਦੇ ਨਾਲ ਸੰਬੰਧਿਤ ਹੁਣ ਪੁਰਾਣੇ ਰਿਕਾਰਡ ਆ ਜਿਹੜੇ ਉਹ ਵੀ ਸਾਹਮਣੇ ਆਉਣ ਲੱਗੇ ਨੇ। ਔਰ ਹੁਣ ਤੱਕ ਪੁਲਿਸ ਦੇ ਰਿਕਾਰਡ ਦੇ ਮੁਤਾਬਕ ਔਰ ਜਿਹੜੇ ਡੀਜੀਪੀ ਨੇ ਲਾਅ ਐਂਡ ਆਰਡਰ ਅਰਪਿਤ ਸ਼ੁਕਲਾ, ਉਹਨਾਂ ਦੇ ਕਹਿਣ ਮੁਤਾਬਕ ਇੱਕੀ ਤੋਂ ਵੱਧ ਵੱਖੋ ਵੱਖਰੇ ਥਾਣਿਆਂ ਦੇ ਵਿੱਚ ਮਾਮਲੇ ਦਰਜ ਨੇ। ਔਰ ਇਸ ਰਿਪੋਰਟ ਦੇ ਵਿੱਚ ਦੱਸਾਂਗੇ ਕਿ ਕਿਹੜੇ ਵੱਖੋ ਵੱਖਰੇ ਮਾਮਲੇ ਨੇ ਔਰ ਕਿਹੜੇ-ਕਿਹੜੇ ਉਹਨਾਂ ਦੇ ਉੱਤੇ ਜਿਹੜੀਆਂ ਧਾਰਾਵਾਂ ਲੱਗੀਆਂ ਨੇ ਔਰ ਉਸ ਦੇ ਵਿੱਚੋਂ ਕਿੰਨਾ ਕੇਸਾਂ ਦੇ ਵਿੱਚੋਂ ਬਰੀ ਹੋਏ ਨੇ ਤੇ ਕਿਹੜੇ ਅਜੇ ਵੀ ਅਦਾਲਤ ਦੇ ਵਿੱਚ ਚੱਲ ਰਹੇ ਨੇ ਕੇਸ। ਔਰ ਇੱਕ ਨਵਾਂ ਮੁਕੱਦਮਾ ਵੀ ਦਰਜ ਹੋ ਗਿਆ ਔਰ ਪਾਕਿਸਤਾਨ ਦੇ ਵਿੱਚ ਹਥਿਆਰਾਂ ਦੀ ਟ੍ਰੇਨਿੰਗ ਲਈ Narain Singh Chaura ਨੇ। Narain Singh Chaura ਡੇਰਾ ਬਾਬਾ ਨਾਨਕ ਹਲਕੇ ਦੇ ਪਿੰਡ ਚੌੜਾ ਨਾਲ ਸੰਬੰਧਿਤ ਨੇ ਔਰ shiromani akali dal ਦੇ ਕੁਝ ਆਗੂਆਂ ਨੇ ਜਦੋਂ ਦੀ ਘਟਨਾ ਵਾਪਰੀ ਹੈ ਉਸ ਨੂੰ ਕਾਂਗਰਸ ਦੇ ਨਾਲ ਸੰਬੰਧਿਤ ਵੀ ਦੱਸਿਆ। ਹਾਲਾਂਕਿ ਕਾਂਗਰਸ ਦੇ ਨਾਲ ਸਿੱਧੇ ਤੌਰ ਦੇ ਉੱਤੇ Narain Singh Chaura ਦਾ ਕੋਈ ਸੰਬੰਧ ਨਹੀਂ ਹੈ, ਪਰ ਹਾਂ ਇੱਥੇ ਇਹ ਦੱਸਣਾ ਬਣਦਾ ਕਿ ਉਸ ਦਾ ਸਕਾ ਭਰਾ ਕਾਂਗਰਸ ਦੇ ਵਜੋਂ ਇੱਕ ਅਹੁਦੇਦਾਰ ਹੈ ਔਰ ਬਲਾਕ ਸੰਮਤੀ ਚੇਅਰਮੈਨ ਵੀ ਰਿਹਾ। ਹੁਣ ਇਸ ਬਾਰੇ ਦੱਸਾਂਗੇ, ਜਿਹੜੀ ਇੱਕ ਦੂਜੇ ਦੇ ਉੱਤੇ ਤੋਹਮਤਬਾਜ਼ੀ ਲੱਗ ਰਹੀ ਹੈ ਉਹ ਇੱਕ ਆਪਣੇ ਪੱਧਰ ਦੇ ਉੱਤੇ ਚਰਚਾ ਦਾ ਵਿਸ਼ਾ ਹੈ, ਪਰ ਵਿਸਥਾਰ ਪੂਰਵਕ ਦੱਸਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਤੇ ਕੀ ਪਹਿਲੀ ਵਾਰੀ ਇਹ ਹਮਲਾ ਕੀਤਾ Narain Singh Chaura ਨੇ। ਇਤਿਹਾਸ ਦੇ ਵਿੱਚ ਇੱਕ ਹੋਰ ਘਟਨਾ ਮਿਲਦੀ ਹੈ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਗ੍ਰਿਫਤਾਰੀ ਹੋਈ ਸੀ Narain Singh Chaura ਦੀ ਤੇ ਪੁਲਿਸ ਨੇ ਇੰਟਰੋਗੇਸ਼ਨ ਕੀਤੀ ਤੇ ਉਸ ਦੇ ਵਿੱਚ ਸਭ ਕੁਝ ਕਬੂਲਿਆ ਸੀ ਕਿ ਕਿਵੇਂ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਇੱਕ ਜਿਹੜੀ ਤੇਰਾਂ ਦੇ ਵਿੱਚ ਦੋ ਵਾਰ ਕੋਸ਼ਿਸ਼ ਕੀਤੀ ਗਈ ਸੀ ਮਾਨਸਾ ਵਿਖੇ ਹੋ ਰਹੀ ਰੈਲੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਨਿਸ਼ਾਨਾ ਬਣਾਉਣ ਦੀ। ਉਸ ਵਕਤ ਸੁਖਬੀਰ ਸਿੰਘ ਬਾਦਲ Narain Singh Chaura ਦੀ ਨਿਸ਼ਾਨੇ ਉੱਤੇ ਸਨ, ਪਰ ਕਿਵੇਂ ਬਚੇ? ਕੀ ਉਦੋਂ ਹਮਲਾ ਹੋਇਆ? ਹਮਲਾ ਨਹੀਂ ਹੋਇਆ। ਉਸ ਦੀ ਵਜ੍ਹਾ ਕੀ ਦੱਸਦਾ Narain Singh Chaura ਪੁਲਿਸ ਨੂੰ ਇੰਟਰੋਗੇਸ਼ਨ ਦੇ ਦੌਰਾਨ ਕਿ ਉਦੋਂ ਵੀ ਮੈਂ ਕੋਸ਼ਿਸ਼ ਕੀਤੀ, ਮਾਨਸਾ ਦੇ ਵਿੱਚ ਰੈਲੀ ਹੋ ਰਹੀ ਸੀ, ਸੁਖਬੀਰ ਸਿੰਘ ਬਾਦਲ ਮੇਰੇ ਨਿਸ਼ਾਨੇ ਦੇ ਉੱਤੇ ਸੀ ਔਰ ਦੂਰੋਂ ਨਿਸ਼ਾਨਾ ਬਣਾਇਆ ਜਾਣਾ ਸੀ ਸਟੇਜ ਤੇ, ਪਰ ਉੱਥੇ ਇੱਕ ਪੁਲਿਸ ਮੁਲਾਜ਼ਮ ਵਾਰ-ਵਾਰ ਸਟੇਜ ਦੇ ਉੱਤੇ ਘੁੰਮ ਰਿਹਾ ਸੀ ਔਰ ਮੈਂ ਨਹੀਂ ਸੀ ਚਾਹੁੰਦਾ ਕਿ ਸੁਖਬੀਰ ਸਿੰਘ ਬਾਦਲ ਜਾਂ ਜਿਹੜਾ ਮੇਰੇ ਨਿਸ਼ਾਨੇ ਦੇ ਉੱਤੇ ਇਸ ਤੋਂ ਇਲਾਵਾ ਕੋਈ ਹੋਰ ਮਾਰਿਆ ਜਾਵੇ, ਤਾਂ ਫਿਰ ਮੈਂ ਆਪਣੀ ਉੱਥੋਂ ਥਾਂ ਬਦਲੀ। ਜਦੋਂ ਥਾਂ ਬਦਲੀ ਤੇ ਉਸ ਤੋਂ ਬਾਅਦ ਵੀ ਮੈਂ ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਉਹ ਪੁਲਿਸ ਮੁਲਾਜ਼ਮ ਵਿੱਚ ਵਾਰ-ਵਾਰ ਆ ਰਿਹਾ ਸੀ, ਜਿਸ ਦੇ ਕਰਕੇ ਫਿਰ ਮੈਂ ਆਪਣੇ ਮਿਸ਼ਨ ਤੋਂ ਪਾਸੇ ਹਟ ਗਿਆ ਜਾਂ ਕਹਿ ਲਈਏ ਉੱਥੋਂ ਇੱਕ ਵਾਰੀ ਟਾਲ ਦਿੱਤਾ ਗਿਆ। ਤਾਂ ਸੁਖਬੀਰ ਸਿੰਘ ਬਾਦਲ ਮੇਰੀ ਗੋਲੀ ਦਾ ਨਿਸ਼ਾਨਾ ਦੋ ਹਜ਼ਾਰ ਤੇਰਾਂ ਦੇ ਵਿੱਚ ਵੀ ਬਣ ਸਕਦਾ ਸੀ। ਇਹ ਸਾਰੀਆਂ ਗੱਲਾਂ ਦੋ ਹਜ਼ਾਰ ਤੇਰਾਂ ਦੇ ਵਿੱਚ ਕਬੂਲੀਆਂ Narain Singh Chaura ਨੇ, ਆਪ ਕਹਾਣੀ ਦੱਸੀ ਸੀ ਪੁਲਿਸ ਨੂੰ। ਇਸ ਤੋਂ ਪਹਿਲਾਂ ਉੱਨੀ ਸੌ ਸਤਾਨਵੇਂ ਦਾ ਦੌਰ ਸੀ ਜਦੋਂ shiromani akali dal ਦੀ ਸਰਕਾਰ ਬਣਦੀ ਹੈ, ਤਾਂ ਉਸ ਵਕਤ ਵੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ Narain Singh Chaura ਕਿਵੇਂ ਅੱਖ ਰੱਖਦਾ ਸੀ ਬਾਦਲ ਪਰਿਵਾਰ ਦੇ ਉੱਤੇ ਔਰ ਪੁਰਾਣੀ ਦੁਸ਼ਮਣੀ ਕਿਵੇਂ ਪਈ? ਹਾਲਾਂਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਗੁਨਾਹ ਕਬੂਲੇ ਗਏ, shiromani akali dal ਦੇ ਆਗੂ ਅੱਜ ਦਲੀਲਾਂ ਦੇ ਰਹੇ ਨੇ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਕਿ Narain Singh Chaura ਕਿਹੜੀ ਦੁਸ਼ਮਣੀ ਐਸੀ ਕੱਢਣਾ ਚਾਹੁੰਦਾ ਸੀ। ਹਾਲਾਂਕਿ ਬੇਅਦਬੀ ਦੀਆਂ ਘਟਨਾਵਾਂ ਜਾਂ ਡੇਰਾ ਸਿਰਸੇ ਵਾਲੇ ਤੋਂ ਮਾਫੀ ਦੇਣੀ, ਕਈ ਜਿਹੜੀ ਗਿਆਨੀ ਗੁਰਬਚਨ ਸਿੰਘ ਜਥੇਦਾਰ ਦੇ ਵੱਲੋਂ ਦਬਾਉਣੀ, ਜਥੇਦਾਰਾਂ ਨੂੰ ਘਰੇ ਸੱਦਣਾ, ਇਹ ਸਾਰੀਆਂ ਗੱਲਾਂ ਤਾਂ ਦੋ ਹਜ਼ਾਰ ਤੇਰਾਂ ਤੋਂ ਬਾਅਦ ਵਾਪਰੀਆਂ ਨੇ। ਫਿਰ ਐਸਾ ਕੀ ਗੁਨਾਹ ਸੀ ਕਿ ਨਰਾਇਣ ਸਿੰਘ ਚੌੜੇ ਦੇ ਨਿਸ਼ਾਨੇ ਤੇ ਪਹਿਲਾਂ ਹੀ ਬਾਦਲ ਪਰਿਵਾਰ ਸੀ ਜਾਂ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਸਨ? ਉਸ ਦੀ ਵਜ੍ਹਾ Narain Singh Chaura ਕੀ ਦੱਸਦਾ, ਜਾਂ ਉਸ ਤੋਂ ਪਹਿਲਾਂ ਰਿਕਾਰਡ ਦੇ ਮੁਤਾਬਕ ਵੀ ਦੇਖੀਏ ਤਾਂ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ, ਜਿਵੇਂ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਡੇਰਾ ਸਿਰਸਾ ਮੁਖੀ ਨੇ ਦਸਮ ਪਾਤਸ਼ਾਹ ਦਾ ਸੰਵਾਗ ਰਚਿਆ, ਉਸ ਤੋਂ ਬਾਅਦ ਉਸ ਕੇਸ ਦੀ ਕੈਂਸਲੇਸ਼ਨ ਰਿਪੋਰਟ ਉਸ ਨੂੰ ਹਾਈ ਕੋਰਟ 'ਚ ਚੈਲੰਜ ਨਾ ਕਰਨਾ, ਇਹ ਪ੍ਰਕਾਸ਼ ਸਿੰਘ ਬਾਦਲ ਜਾਂ ਫਿਰ shiromani akali dal ਦੀ ਸਰਕਾਰ ਦਾ ਗੁਨਾਹ ਮੰਨਦਾ Narain Singh Chaura. ਔਰ ਜਥੇਦਾਰ ਕੌਂਕੇ ਦੇ ਕੇਸ ਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਇਨਸਾਫ ਨਹੀਂ, ਔਰ ਇੱਕ ਟਰੁੱਥ ਕਮਿਸ਼ਨ ਬਣਾਇਆ ਜਾਣਾ ਸੀ ਜੋ ਕਿ ਪ੍ਰਕਾਸ਼ ਸਿੰਘ ਬਾਦਲ ਨੇ ਸੱਥਾਂ ਵਿੱਚ ਜਾ ਕੇ, ਲੋਕਾਂ 'ਚ ਜਾ ਕੇ ਆਖਿਆ ਸੀ ਕਿ ਜਿੰਨਾ ਵੀ ਘਾਣ ਕੀਤਾ ਪੁਲਿਸ ਅਫਸਰਾਂ ਨੇ, ਇੱਕ ਟਰੁੱਥ ਕਮਿਸ਼ਨ ਬਣਾਵਾਂਗੇ ਔਰ ਕੱਲੇ ਕੱਲੇ ਪਰਿਵਾਰ ਨੂੰ, ਪੀੜਤ ਪਰਿਵਾਰ ਨੂੰ ਇਨਸਾਫ ਦਿੱਤਾ ਜਾਏਗਾ। ਪਰ ਜਦੋਂ ਹੀ ਸੱਤਾ ਵਿੱਚ ਆਈ shiromani akali dal, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਬਣੇ, ਉਸ ਤੋਂ ਬਾਅਦ ਟਰੁੱਥ ਕਮਿਸ਼ਨ ਦਾ ਨਾਂ ਲੈਣਾ ਹੀ ਬੰਦ ਕਰ ਦਿੱਤਾ, ਜਿਸ ਕਰਕੇ ਅਜਿਹੇ ਕੁਝ ਕੇਸ ਵੀ ਸੀ ਜਿਸ ਦੇ ਕਰਕੇ ਕੁਝ ਗਰਮ ਖਿਆਲੀਆਂ ਦੇ ਖਾੜਕੂਆਂ ਦੇ ਨਿਸ਼ਾਨੇ ਉੱਤੇ ਬਾਦਲ ਪਰਿਵਾਰ ਆ ਗਿਆ, ਕਿਉਂਕਿ ਉੱਨੀ ਸੌ ਬਾਨਵੇਂ ਤੋਂ ਸਤਾਨਵੇਂ ਦਾ ਵੀ ਇੱਕ ਅਜਿਹਾ ਦੌਰ ਸੀ ਜਿਸ ਦੇ ਦੌਰਾਨ ਅਜਿਹਾ ਬਹੁਤ ਕੁਝ ਹੋ ਰਿਹਾ ਸੀ, ਜਿੱਥੇ ਪ੍ਰਕਾਸ਼ ਸਿੰਘ ਬਾਦਲ ਵਰਗੇ ਹੋਰ shiromani akali dal ਦੇ ਲੀਡਰਾਂ ਨੇ ਭਰੋਸੇ ਦਿਵਾਏ ਸੀ ਜਨਤਾ ਨੂੰ, ਪਰ ਕਿਸੇ ਨਾ ਕਿਸੇ ਤਰ੍ਹਾਂ ਦੀ ਬੇਇਨਸਾਫੀ ਜਿਸ ਦਾ ਇਨਸਾਫ ਨਾ ਮਿਲਣਾ, ਇਸ ਕਰਕੇ ਗਰਮ ਖਿਆਲੀਆਂ ਨੂੰ ਵੀ ਮੌਕਾ ਮਿਲਿਆ ਕਿ ਭਾਵੇਂ ਕੋਈ ਵੀ ਹੋਵੇ ਸਾਡੇ ਸਾਹਮਣੇ ਜਿਨ੍ਹਾਂ ਨੇ ਇਨਸਾਫ ਦੇਣ ਦੇ ਵਿੱਚ, ਚਾਹੇ ਉਹ ਵੱਡੇ ਵੱਡੇ ਪੁਲਿਸ ਅਫਸਰ ਹੋਣ ਜਾਂ ਫਿਰ ਸਿਆਸਤਦਾਨ ਹੋਣ, ਉਹ ਫਿਰ ਗਰਮ ਖਿਆਲੀਆਂ ਦੇ ਨਿਸ਼ਾਨੇ ਦੇ ਉੱਤੇ ਰਹੇ। ਅਜਿਹੇ ਕੁਝ ਗੱਲਾਂ ਸੀ ਜਿਹੜੀਆਂ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਵੀ ਸੀ। ਨਿਰੰਕਾਰੀ ਕਾਂਡ ਮਾਮਲੇ ਦੇ ਵਿੱਚ ਵੀ ਬਹੁਤ ਕੁਝ ਅਜਿਹਾ ਹੋਇਆ ਸੀ ਜਿੱਥੇ ਲੱਗਿਆ ਕੁਝ ਸਿੱਖਾਂ ਨੂੰ ਜਾਂ ਸਿੱਖ ਦੇ ਸਿੱਖਾਂ ਪਰਿਵਾਰਾਂ ਨੂੰ ਕਿ ਸਾਡੇ ਨਾਲ ਬੇਇਨਸਾਫੀ ਹੋਈ, ਇਸ ਦਾ ਇਨਸਾਫ ਨਹੀਂ ਮਿਲਿਆ, ਕਈ ਪਰਿਵਾਰ ਰੋਲ ਰਹੇ ਸਨ। ਉਸ ਦੇ ਵਿੱਚੋਂ ਵੀ ਜਿਹੜੀ ਬਦਲੇ ਦੀ ਭਾਵਨਾ Narain Singh Chaura ਵਰਗੇ ਜਿਹੜੇ ਲੋਕ ਸੀ ਉਹਨਾਂ ਦੇ ਮਨ ਵਿੱਚ ਜਿਹੜੀ ਆ ਉਹ ਰਹਿੰਦੀ ਹੈ। ਇਸ ਤਰ੍ਹਾਂ ਪੁਰਾਣੀ ਦੁਸ਼ਮਣੀ ਕਹੀ ਜਾ ਸਕਦੀ ਹੈ ਜਾਂ ਫਿਰ ਪੁਰਾਣੇ ਬਦਲੇ ਦੀ ਭਾਵਨਾ ਕਹੀ ਜਾ ਸਕਦੀ ਹੈ Narain Singh Chaura ਦੇ ਮਨ ਵਿੱਚ। ਹਾਲਾਂਕਿ ਕੋਈ ਵੀ ਪੋਲੀਟੀਕਲ ਆਗੂ ਨਹੀਂ ਹੈ, ਚਾਹੇ ਉਹ ਅੱਜ ਸੱਤਾ ਧਿਰ ਦੇ ਵਿੱਚ ਮੁੱਖ ਮੰਤਰੀ bhagwant mann ਜਾਂ ਉਹਨਾਂ ਦੀ ਲੀਡਰਸ਼ਿਪ, ਬਾਕੀ ਮੰਤਰੀ ਹੋਣ, ਵੱਖ-ਵੱਖ ਪਾਰਟੀਆਂ ਦੇ ਆਗੂ ਹੋਣ, ਭਾਜਪਾ ਦੇ ਪ੍ਰਧਾਨ ਹੋਣ, ਕਾਂਗਰਸ ਦੇ ਪ੍ਰਧਾਨ ਹੋਣ, ਵਿਰੋਧੀ ਧਿਰ ਦੇ ਨੇਤਾ ਹੋਣ ਜਾਂ ਫਿਰ ਭਾਜਪਾ ਦੀ ਕੋਈ ਹੋਰ ਕੇਂਦਰੀ ਲੀਡਰਸ਼ਿਪ ਹੋਵੇ, ਉਹਨਾਂ ਦੇ ਵੱਲੋਂ ਇਸ ਘਟਨਾ ਦੀ ਨਿਖੇਧੀ ਕੀਤੀ ਜਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਅਜਿਹਾ ਹਮਲਾ ਹੋਣਾ। ਹਾਲਾਂਕਿ ਸਰਕਾਰ ਦੇ ਉੱਤੇ ਵੀ ਸਵਾਲੀਆ ਨਿਸ਼ਾਨ ਚੁੱਕੇ ਜਾ ਰਹੇ ਨੇ ਕੁਝ ਆਗੂਆਂ ਦੇ ਵੱਲੋਂ ਕਿ ਸਰਕਾਰ ਦੀਆਂ, ਚਾਹੇ ਕੇਂਦਰ ਹੈ ਚਾਹੇ ਪੰਜਾਬ ਹੈ, ਉਹ ਏਜੰਸੀਆਂ ਫੇਲ ਹੋਈਆਂ ਨੇ। ਜਦੋਂ Narain Singh Chaura ਦੇ ਬਾਰੇ ਪੁਲਿਸ ਦੇ ਬਿਆਨ ਦੇ ਮੁਤਾਬਕ ਪਤਾ ਸੀ ਕਿ ਇੱਕ ਦਿਨ ਪਹਿਲਾਂ ਵੀ ਰੇਕੀ ਕੀਤੀ ਗਈ ਜਾਂ ਮਿਲਿਆ। ਹਾਲਾਂਕਿ shiromani akali dal ਵੱਲੋਂ ਬਿਕਰਮ ਸਿੰਘ ਮਜੀਠੀਆ ਨੇ ਤੇ ਕੁਝ ਸੀਸੀਟੀਵੀ ਫੁਟੇਜ ਦੀਆਂ ਤਸਵੀਰਾਂ ਜਾਰੀ ਕਰਦਿਆਂ ਵੀ ਕਿਹਾ ਕਿ ਕਿਵੇਂ ਉਹ ਪੁਲਿਸ ਦੇ ਵੱਡੇ ਅਧਿਕਾਰੀਆਂ ਨੂੰ ਵੀ ਪਹਿਲਾਂ ਇੱਕ ਦਿਨ ਮਿਲਿਆ ਸੀ, ਯਾਨੀ ਕਿ ਤਿੰਨ ਤਰੀਕ ਨੂੰ, ਤਿੰਨ ਦਸੰਬਰ ਵੀਹ ਸੌ ਚੌਵੀ ਨੂੰ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਬਾਹਰ ਦੀ ਫੁਟੇਜ ਆ ਜਿਹੜੀ ਉਹ ਵੀ ਦਿਖਾਈ ਗਈ। ਇਹ ਸਾਰੀਆਂ ਗੱਲਾਂ ਚੱਲ ਰਹੀਆਂ ਨੇ। ਕੁਝ shiromani akali dal ਦੇ ਆਗੂ ਤਾਂ ਕਾਂਗਰਸ ਦੇ ਉੱਤੇ ਨਿਸ਼ਾਨਾ ਸਾਧ ਰਹੇ ਨੇ ਕਿ Narain Singh Chaura ਦਾ ਸਿੱਧਾ ਸਬੰਧ ਆ ਜਿਹੜਾ ਉਹ ਕਾਂਗਰਸ ਦੇ ਨਾਲ ਹੈ। ਹਾਲਾਂਕਿ ਕਾਂਗਰਸ ਦੇ ਵੱਲੋਂ ਵੀ ਕੁਝ ਆਗੂਆਂ ਨੇ ਇਸ ਦੀ ਸੀਬੀਆਈ ਇਨਕੁਆਇਰੀ ਜਾਂ ਫਿਰ ਨਿਆਂਇਕ ਜਾਂਚ ਕਰਵਾਉਣ ਦੀ ਵੀ ਮੰਗ ਕੀਤੀ ਹੈ। ਹੁਣ ਇੱਕ ਪਾਸੇ ਮੰਗ ਹੈ, ਪਰ ਹੁਣ ਗੱਲ ਕਰਦੇ ਹਾਂ ਕਿ ਜਿੱਥੇ Narain Singh Chaura ਦਾ ਬਾਦਲ ਪਰਿਵਾਰ ਦੇ ਉੱਤੇ ਪਹਿਲਾਂ ਹੀ ਅੱਖ ਹੈ, ਨਿਸ਼ਾਨਾ ਹੈ, ਤਾਂ ਹੁਣ ਵੀ ਉਹ ਜ਼ਮਾਨਤ ਦੇ ਉੱਤੇ ਚੱਲ ਰਿਹਾ ਸੀ ਔਰ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜਾ ਫਰਵਰੀ ਮਹੀਨੇ ਦੇ ਵਿੱਚ ਉਸ ਦੇ ਉੱਤੇ ਜਿਹੜੇ ਪਰਚਾ ਦਰਜ ਹੋਇਆ ਸੀ, ਉਹ ਇਕੱਲਾ ਕੁਰਾਲੀ ਥਾਣੇ ਦੇ ਵਿੱਚ ਨਹੀਂ, ਇੱਕ ਉਸ ਦੇ ਉੱਤੇ ਪਰਚਾ ਉਸੇ ਦਿਨ ਜਿਹੜਾ ਤਰਨ ਤਾਰਨ ਦੇ ਵਿੱਚ ਵੀ ਹੁੰਦਾ, ਜਿਹੜਾ ਕਿ ਅਜੇ ਵੀ ਅਦਾਲਤ ਦੇ ਵਿੱਚ ਵਿਚਾਰ ਅਧੀਨ ਹੈ। ਹਾਲਾਂਕਿ ਕੁਰਾਲੀ ਵਾਲੇ ਕੇਸ ਦੇ ਵਿੱਚ ਉਸ ਦਾ ਕੇਸ ਸਟੇਟਸ ਆ ਜਿਹੜਾ ਉਹ ਬਰੀ ਦੱਸਿਆ ਜਾਂਦਾ ਹੈ। ਤੇ ਕੁਝ ਕੇਸਾਂ ਦਾ ਵੇਰਵਾ ਉਸ ਤੋਂ ਪਹਿਲਾਂ Narain Singh Chaura ਕਿੱਥੇ ਜਨਮਿਆ, ਕਿਹੜੀਆਂ ਉਹਨੇ ਡਿਗਰੀਆਂ ਹਾਸਲ ਕੀਤੀਆਂ, ਕਿਹੜੀ ਕਿਤਾਬ ਲਿਖੀ, ਜਿਸ ਦੇ ਵਿੱਚ ਕਿਤਾਬ ਦੇ ਵਿੱਚ ਵੀ ਕਈ ਕਿੱਸਿਆਂ ਦਾ ਜ਼ਿਕਰ ਕੀਤਾ, ਉਹ ਗੱਲਾਂ ਵੀ ਤੁਹਾਡੇ ਨਾਲ ਜ਼ਿਕਰ ਵਿੱਚ ਸਾਂਝਾ ਕਰਦੇ ਹਾਂ। Narain Singh Chaura ਨੇ ਜਿਹੜੇ ਉੱਨੀ ਸੌ ਛਪੰਜਾ ਦੇ ਵਿੱਚ ਜਨਮਦੇ ਨੇ। Narain Singh Chaura ਡੇਰਾ ਬਾਬਾ ਨਾਨਕ ਕਸਬੇ ਦੇ ਪਿੰਡ ਚੌੜਾ ਨਾਲ ਸੰਬੰਧਿਤ ਉਹਨਾਂ ਦੇ ਦੋ ਪੁੱਤਰ ਨੇ ਜਿਹੜੇ ਕਿ ਪੇਸ਼ੇ ਵਜੋਂ ਵਕੀਲ ਦੱਸੇ ਜਾਂਦੇ ਨੇ। ਔਰ Narain Singh Chaura ਦੀ ਪਤਨੀ ਦਾ ਜੋ ਬੀਤੇ ਦਿਨ ਬਿਆਨ ਮੀਡੀਆ ਦੇ ਵਿੱਚ ਆਇਆ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਕੋਈ ਇਸ ਬਾਰੇ ਜਾਣਕਾਰੀ ਨਹੀਂ ਸੀ, ਹਾਲਾਂਕਿ ਉਹ ਘਰੇ ਦੱਸ ਕੇ ਗਏ ਸੀ ਉਹ ਕਿਸੇ ਸਮਾਗਮ ਵਿੱਚ ਹਿੱਸਾ ਲੈਣ ਜਾ ਰਹੇ ਨੇ। ਹਾਲਾਂਕਿ Narain Singh Chaura ਦੀ ਜਿਹੜੀ ਕਿਤਾਬ ਹੈ ਖਾਲਿਸਤਾਨ ਵਿਰੁੱਧ ਸਾਜ਼ਿਸ਼, ਉਸ ਦੇ ਲੇਖਕ ਵੀ ਨੇ ਤੇ ਉਸ ਕਿਤਾਬ ਦੇ ਵਿੱਚ ਵੀ ਕਈ ਕੇਸਾਂ ਦਾ ਜ਼ਿਕਰ ਕੀਤਾ ਹੈ। ਚੌੜਾ ਦੀ ਕਿਤਾਬ ਵਿੱਚ ਉਹਨਾਂ ਬਾਰੇ ਦਿੱਤੀ ਗਈ ਜਾਣਕਾਰੀ ਹੈ ਜਿਹੜੀ ਇਹ ਵੀ ਦੱਸਦੀ ਹੈ ਕਿ ਉਹ ਸ਼ਹੀਦ ਸਿੰਘ ਮਿਸ਼ਨਰੀ ਕਾਲਜ ਅੰਮ੍ਰਿਤਸਰ ਤੋਂ ਗੁਰਬਾਣੀ ਕਥਾ ਤੇ ਲੈਕਚਰ ਕਰਨ ਦੀ ਸਿੱਖਿਆ ਉਹਨਾਂ ਨੇ ਹਾਸਲ ਕੀਤੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨਾਂ ਨੇ ਗਿਆਨੀ ਤੇ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਖੇਤੀਬਾੜੀ ਸਿੱਖਿਆ 'ਚ ਡਿਪਲੋਮਾ ਹਾਸਲ ਕੀਤਾ ਤੇ ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੇ ਡਬਲ ਮਾਸਟਰ ਕੀਤੀ, ਇੱਕ ਰਾਜਨੀਤੀ ਸ਼ਾਸਤਰ ਵਿੱਚ ਪੋਲਿਟਿਕਸ ਦੀ ਮਾਸਟਰ ਤੇ ਇੱਕ ਉਹਨਾਂ ਨੇ ਜਿਹੜੀ ਆ ਪੰਜਾਬੀ ਦੇ ਵਿੱਚ ਐਮ ਏ ਜਿਹੜੀ ਆ ਕੀਤੀ ਹੈ। ਇਹ ਦੋ ਡਿਗਰੀਆਂ ਉੱਥੋਂ ਹਾਸਲ ਕੀਤੀਆਂ। ਫਿਰ ਕਿਤਾਬ ਵਿੱਚ ਹੀ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਦਾ ਮੁੱਖ ਪਰਿਵਾਰਕ ਕਿੱਤਾ ਖੇਤੀਬਾੜੀ ਰਿਹਾ। ਹੁਣ Narain Singh Chaura ਉਹਨਾਂ ਦੇ ਬਾਰੇ ਜਿਹੜੇ ਉਸ ਵਕਤ ਦੇ ਜਿਹੜੇ ਗਵਾਹ ਨੇ ਜਾਂ ਪੱਤਰਕਾਰ ਨੇ ਜਾਂ ਉਸ ਵੇਲੇ ਦੇ ਬੁੱਧੀਜੀਵੀ ਨੇ ਜਿਹੜੇ ਜਿਨ੍ਹਾਂ ਨੇ ਸਾਰਾ ਕੁਝ ਅੱਖੀਂ ਦੇਖਿਆ ਜਾਂ ਨਰਾਇਣ ਸਿੰਘ ਜੋੜ ਜਿਹੜੇ ਚੌੜਾ ਹੈ ਉਸ ਦੀਆਂ ਕਾਰਵਾਈਆਂ ਨੂੰ ਦੇਖਿਆ, ਉਹ ਗਵਾਹੀ ਭਰਦੇ ਨੇ ਤੇ ਨਾਲ ਉਹ ਦੱਸਦੇ ਨੇ ਕਿ ਉਸ ਦਾ ਕਿਵੇਂ ਅਕਾਲ ਫੈਡਰੇਸ਼ਨ ਗਰੁੱਪ ਨਾਲ ਸੰਬੰਧ ਹੈ ਔਰ ਕਾਰਜਕਾਰੀ ਕਨਵੀਨਰ ਮੁਖੀ ਵੀ ਰਹਿ ਚੁੱਕਾ ਔਰ ਉਸ ਨੂੰ ਨਿਯੁਕਤ ਕੀਤਾ ਗਿਆ। Narain Singh Chaura ਕੁਝ ਸਾਲਾਂ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪ੍ਰਚਾਰਕ ਦੇ ਤੌਰ ਦੇ ਉੱਤੇ ਵੀ ਵਿਚਰਦਾ ਰਿਹਾ।
ਔਰ ਕਈ ਅਜਿਹੀਆਂ ਸੰਸਥਾਵਾਂ ਨੇ ਅੰਮ੍ਰਿਤਸਰ, ਚੰਡੀਗੜ੍ਹ, ਲੁਧਿਆਣਾ ਤੇ ਕਈ ਹੋਰ ਅਜਿਹੇ ਵੱਖ-ਵੱਖ ਪੰਜਾਬ ਦੇ ਵਿੱਚ ਸਮਾਗਮ ਹੋਏ ਜਿੱਥੇ ਉਸਨੇ ਲੈਕਚਰ ਵੀ ਦਿੱਤੇ ਨੇ ਵਿਦਿਆਰਥੀਆਂ ਨੂੰ, ਸਿੱਖਿਆਰਥੀਆਂ ਨੂੰ। ਔਰ ਬੜੈਲ ਜੇਲ੍ਹ ਦਾ ਇੱਕ ਬ੍ਰੇਕ ਕਾਂਡ ਆ ਜਿਹੜਾ, ਉਹ ਵੀ ਬੜਾ ਚਰਚਾ ਦਾ ਵਿਸ਼ਾ ਰਹਿੰਦਾ, ਜਿਸ ਵਿੱਚ ਸਾਬ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਵਿੱਚ ਜਿਹੜੇ ਦੋਸ਼ੀ ਪਾਏ ਗਏ ਸਨ ਜਗਤਾਰ ਸਿੰਘ ਹਵਾਰਾ, ਪਰਮਜੀਤ ਸਿੰਘ ਭਿਉਰਾ, ਜਗਤਾਰ ਸਿੰਘ ਤਾਰਾ ਤੇ ਹੋਰ ਕੇਸਾਂ ਦੇ ਕੈਦੀ ਜਿਹੜੇ ਕਿ ਫਰਾਰ ਹੋ ਗਏ ਸੀ, ਉਸ ਵਿੱਚ Narain Singh Chaura ਦੀ ਸ਼ਮੂਲੀਅਤ ਦੇ ਦੋਸ਼ ਵੀ ਜਿਹੜੇ ਲੱਗਦੇ ਰਹਿੰਦੇ ਨੇ। ਕਿਤਾਬ ਦੇ ਵਿੱਚ ਇਹ ਵੀ ਜਾਣਕਾਰੀ ਹੈ ਕਿ ਸਤੰਬਰ ਉੱਨੀ ਸੌ ਪਚਾਨਵੇਂ ਤੋਂ ਜੁਲਾਈ ਉੱਨੀ ਸੌ ਸਤਾਨਵੇਂ ਤੇ ਜਨਵਰੀ ਦੋ ਹਜ਼ਾਰ ਚਾਰ ਤੋਂ ਅਪ੍ਰੈਲ ਦੋ ਹਜ਼ਾਰ ਪੰਜ ਤੱਕ, ਫਰਵਰੀ ਦੋ ਹਜ਼ਾਰ ਤੇਰਾਂ ਤੋਂ ਅਗਸਤ ਦੋ ਹਜ਼ਾਰ ਅਠਾਰਾਂ ਤੱਕ ਅੰਮ੍ਰਿਤਸਰ, ਜਲੰਧਰ, ਨਾਭਾ, ਚੰਡੀਗੜ੍ਹ ਦੀਆਂ ਜੇਲ੍ਹਾਂ ਵਿੱਚ ਵੱਖ-ਵੱਖ ਕੇਸਾਂ ਤਹਿਤ ਉਹ ਬੰਦ ਵੀ ਰਹਿ ਚੁੱਕੇ ਹੈ ਔਰ ਉਹਨਾਂ ਤੇ ਇੱਕੀ ਤੋਂ ਜ਼ਿਆਦਾ ਕੇਸ ਦਰਜ ਨੇ, ਇਹ ਪੁਲਿਸ ਦਾ ਰਿਕਾਰਡ ਦੱਸਦਾ ਹੈ। ਔਰ ਖਾਸ ਕਰਕੇ ਜਦੋਂ ਖਡੂਰ ਸਾਹਿਬ ਤੋਂ ਲੋਕ ਸਭਾ ਮੈਂਬਰ ਤੇ ਜਿਹੜੇ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਦੇ ਸਾਥੀ ਪਪਲਪ੍ਰੀਤ ਸਿੰਘ ਦੇ YouTube ਚੈਨਲਾਂ ਉੱਤੇ ਕਈ ਤਰ੍ਹਾਂ ਦੇ ਇੰਟਰਵਿਊ ਜਿਹੜੇ ਮੌਜੂਦ ਨੇ, ਜਿਸ ਵਿੱਚ ਉਹ ਖਾਲਿਸਤਾਨ ਲਹਿਰ ਤੇ ਆਪਣੇ ਜਿਹੜੇ ਕੀਤੇ ਗਏ ਕਾਰਨਾਮੇ ਨੇ ਜਾਂ ਕੰਮ ਨੇ ਉਹਨਾਂ ਨੂੰ ਉਹ ਆਪਣਾ ਜਿਹੜਾ ਦੱਸਦੇ ਨੇ ਉਹਨਾਂ ਇੰਟਰਵਿਊਆਂ ਦੇ ਵਿੱਚ। ਦੋ ਹਜ਼ਾਰ ਤੇਈ ਦੇ ਵਿੱਚ ਅੰਮ੍ਰਿਤਪਾਲ ਸਿੰਘ ਤੇ ਉਸ ਦੇ ਸਾਥੀਆਂ ਵੱਲੋਂ ਅਜਨਾਲਾ ਥਾਣੇ ਦੇ ਵਿੱਚ ਜਿਹੜਾ ਇੱਕ ਕਾਂਡ ਕੀਤਾ ਗਿਆ ਸੀ, ਉਸ ਨੂੰ ਲੈ ਕੇ ਬਕਾਇਦਾ ਤੌਰ ਤੇ Narain Singh Chaura ਨੇ ਆਪਣੇ ਸਾਥੀ ਦਲਜੀਤ ਸਿੰਘ ਬਿੱਟੂ ਨਾਲ ਬਕਾਇਦਾ ਜਲੰਧਰ 'ਚ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਔਰ ਇਸ ਘਟਨਾ ਲਈ ਅੰਮ੍ਰਿਤਪਾਲ ਸਿੰਘ ਦੀ ਆਲੋਚਨਾ ਵੀ ਕੀਤੀ ਸੀ ਕਿ ਇਸ ਤਰ੍ਹਾਂ ਨਹੀਂ ਹੈ ਜਿਹੜਾ ਕਰਨਾ ਚਾਹੀਦਾ ਸੀ। ਹੁਣ ਗੱਲ ਕਰਦੇ ਹਾਂ ਕਿ ਕੁਝ ਕੇਸਾਂ ਦਾ ਜਿਹੜਾ ਵੇਰਵਾ ਮਿਲਦਾ ਹੈ Narain Singh Chaura ਦੇ, ਉਹ ਕਿਹੜੇ-ਕਿਹੜੇ ਕੇਸ ਨੇ ਜਿਨ੍ਹਾਂ ਵਿੱਚ ਉਹਨਾਂ ਦਾ ਬਰੀ ਹੋਣ ਦਾ ਵੇਰਵਾ ਵੀ, ਉਹਨਾਂ ਵਿੱਚੋਂ ਇੱਕੀ ਤੋਂ ਵੱਧ ਜਿਹੜੇ ਮਾਮਲੇ ਤਾਂ ਪੁਲਿਸ ਹੀ ਦੱਸਦੀ ਹੈ, ਉਹਨਾਂ ਵਿੱਚੋਂ ਜਿਹੜੇ ਬਾਰਾਂ ਕੇਸਾਂ ਦਾ ਵੇਰਵਾ ਸਾਡੇ ਕੋਲ ਮੌਜੂਦ ਹੈ ਜੋ ਰਿਕਾਰਡ ਦੇ ਵਿੱਚ, ਜਿਨ੍ਹਾਂ ਵਿੱਚੋਂ ਕਈ ਕੇਸਾਂ ਜਿਹੜੇ ਅਦਾਲਤ ਦੇ ਅਧੀਨ ਨੇ ਤੇ ਕੁਝ ਦੇ ਵਿੱਚੋਂ ਬਰੀ ਹੋਏ ਨੇ। ਸਭ ਤੋਂ ਪਹਿਲਾਂ ਜਿਹੜੇ ਕੇਸ ਦੀ ਗੱਲ ਕਰੀ ਜਾਵੇ ਤਾਂ ਉਸ ਦੇ ਵਿੱਚ ਇੱਕ ਕੇਸ ਇਹ ਵੀ ਹੈ, ਮੁਕੱਦਮਾ ਨੰਬਰ ਅਠਾਈ, ਜਿਹੜਾ ਕਿ ਮਿਤੀ ਅੱਠ ਦੋ ਦੋ ਹਜ਼ਾਰ ਚਾਰ ਨੂੰ ਜਿਹੜਾ ਅਸਲਾ ਐਕਟ ਹੈ ਉਸ ਦੀ ਧਾਰਾ ਪੱਚੀ, ਚੁਰੰਜਾ ਤੇ ਉਨਾਹਠ ਦੇ ਤਹਿਤ ਦਰਜ ਕੀਤਾ ਗਿਆ ਸੀ ਸੈਕਟਰ ਜਿਹੜਾ ਚੌਂਤੀ ਦੇ ਵਿੱਚ ਚੰਡੀਗੜ੍ਹ ਦੇ ਵਿੱਚ, ਜਿਹੜਾ ਕਿ ਦੋ ਸਾਲ ਦੀ ਉਸ ਨੂੰ ਸਜ਼ਾ ਤੇ ਪੰਜ ਸੌ ਰੁਪਏ ਜੁਰਮਾਨਾ ਹੋਇਆ ਸੀ। ਮੁਕੱਦਮੇ ਦਰਜ ਦਾ ਜਿਹੜਾ ਰਿਕਾਰਡ ਹੈ ਉਹ ਥਾਣਾ ਸੈਕਟਰ ਚੌਂਤੀ ਦੇ ਵਿੱਚ ਦਰਜ ਹੈ। ਔਰ ਮੁਕੱਦਮਾ ਨੰਬਰ ਤਿੰਨ ਸੌ ਅੱਸੀ ਹੈ ਜਿਹੜਾ ਕਿ ਇੱਕੀ ਨੌ ਉੱਨੀ ਸੌ ਪਚਾਨਵੇਂ ਨੂੰ ਜੁਰਮ ਜਿਹੜਾ ਸੀ ਉਦੋਂ ਆਈ ਪੀ ਸੀ ਦੀ ਧਾਰਾ ਤਿੰਨ ਸੌ ਸੱਤ ਲਾਈ ਗਈ ਸੀ ਤੇ ਅਸਲਾ ਐਕਟ ਦੀ ਵੀ ਪੱਚੀ, ਚੁਰੰਜਾ ਤੇ ਉਨਾਹਠ ਦੇ ਤਹਿਤ ਦਰਜ ਕੀਤਾ ਗਿਆ ਸੀ ਬਟਾਲਾ ਦੇ ਵਿੱਚ, ਸਦਰ ਬਟਾਲਾ ਦੇ ਵਿੱਚ ਇਸ ਦਾ ਰਿਕਾਰਡ ਬੋਲਦਾ ਹੈ। ਇਸ ਕੇਸ ਦੇ ਵਿੱਚੋਂ Narain Singh Chaura ਬਰੀ ਹੋ ਚੁੱਕਾ। ਮੁਕੱਦਮਾ ਨੰਬਰ ਸਤਾਈ ਜਿਹੜਾ ਕਿ ਇੱਕੀ ਚਾਰ ਉੱਨੀ ਸੌ ਇਕਾਨਵੇਂ ਨੂੰ ਦਰਜ ਹੋਇਆ, ਜਿਸ ਦੇ ਵਿੱਚ ਧਾਰਾ ਤਿੰਨ ਸੌ ਸੱਤ ਤੇ ਚੌਂਤੀ ਆਈ ਪੀ ਸੀ ਦੀ ਲਾਈ ਗਈ ਤੇ ਅਸਲਾ ਐਕਟ ਦੀਆਂ ਧਾਰਾਵਾਂ ਉਹੀ ਪੱਚੀ, ਚੁਰੰਜਾ ਤੇ ਉਨਾਹਠ ਵੀ ਲਗਾਈਆਂ ਗਈਆਂ। ਸੁਲਤਾਨਪੁਰ ਲੋਧੀ ਜ਼ਿਲ੍ਹਾ ਕਪੂਰਥਲਾ ਦੇ ਵਿੱਚ ਇਹ ਮੁਕੱਦਮਾ ਦਰਜ ਹੋਇਆ, ਉਸੇ ਥਾਣੇ 'ਚ ਰਿਕਾਰਡ ਬੋਲਦਾ, ਪਰ ਇਸ ਕੇਸ ਦੇ ਵਿੱਚ ਵੀ Narain Singh Chaura ਬਰੀ ਹੋ ਚੁੱਕਾ। ਫਿਰ ਮੁਕੱਦਮਾ ਨੰਬਰ ਇੱਕ ਸਤਾਰਾਂ ਜਿਹੜਾ ਕਿ ਬਾਈ ਦੋ ਦੋ ਹਜ਼ਾਰ ਚਾਰ ਨੂੰ ਦਰਜ ਹੋਇਆ ਸੀ ਜਿਸ ਦੇ ਵਿੱਚ ਧਾਰਾਵਾਂ ਆਈਪੀਸੀ ਦੀਆਂ ਵੱਖੋ ਵੱਖਰੀਆਂ ਲਾਈਆਂ ਗਈਆਂ, ਦੋ ਸੌ ਚੌਵੀ, ਚਾਰ ਸੌ ਬਵੰਜਾ, ਚਾਰ ਸੌ ਸਤਵੰਜਾ, ਦੋ ਸੌ ਸਤਾਰਾਂ, ਦੋ ਸੌ ਇੱਕੀ, ਇੱਕ ਸੌ ਵੀਹ ਬੀ। ਇਹ ਜਿਹੜਾ ਮੁਕੱਦਮਾ ਦਰਜ ਹੋਇਆ, ਇਹ ਵੀ ਸੈਕਟਰ ਚੌਂਤੀ ਦੇ ਵਿੱਚ ਚੰਡੀਗੜ੍ਹ 'ਚ ਦਰਜ ਹੋਇਆ ਸੀ, ਜਿਸ ਦੇ ਵਿੱਚੋਂ ਗਿਆਰਾਂ ਅੱਠ ਦੋ ਹਜ਼ਾਰ ਪੰਦਰਾਂ ਨੂੰ ਦੋ ਹਜ਼ਾਰ ਚਾਰ 'ਚ ਦਰਜ ਹੁੰਦਾ ਹੈ ਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ Narain Singh Chaura ਇਸ ਕੇਸ 'ਚ ਬਰੀ ਹੁੰਦਾ। ਚੈੱਕ ਜਿਹੜਾ ਸੈਕਟਰ ਚੌਂਤੀ ਹੈ ਚੰਡੀਗੜ੍ਹ ਦਾ, ਉਸ ਦੇ ਵਿੱਚ ਇਹ ਮੁਕੱਦਮੇ ਦਾ ਰਿਕਾਰਡ ਬੋਲਦਾ ਹੈ। ਫਿਰ ਇੱਕ ਮੁਕੱਦਮਾ ਨੰਬਰ ਤੀਹ ਹੈ, ਜਿਹੜਾ ਕਿ ਸੋਲਾਂ ਪੰਜ ਦੋ ਹਜ਼ਾਰ ਦਸ ਨੂੰ ਦਰਜ ਹੁੰਦਾ ਹੈ, ਜਿਸ ਦੇ ਵਿੱਚ ਧਾਰਾ ਤਿੰਨ ਸੌ ਦੋ ਕਤਲ ਦੀ ਧਾਰਾ ਤੇ ਚੌਂਤੀ ਲਾਈ ਗਈ ਤੇ ਨਾਲ ਹੀ ਅਸਲਾ ਐਕਟ ਦੀ ਪੱਚੀ, ਚੁਰੰਜਾ ਤੇ ਉਨਾਹਠ ਧਾਰਾ ਜਿਹੜੀ ਲਗਾਈ ਜਾਂਦੀ ਹੈ, ਜਿਹੜਾ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਥਾਣਾ ਮੋਟੀਆਣਾ ਜਿਹੜਾ ਉੱਥੇ ਦਰਜ ਸੀ। ਉਸ ਦੇ ਵਿੱਚ ਮੋਟੀਆਣਾ ਥਾਣਾ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੈ ਔਰ ਇਸ ਦੇ ਵਿੱਚ ਵੀ ਕੇਸ ਦੇ ਵਿੱਚ ਵੀ ਚੌਵੀ ਚਾਰ ਦੋ ਹਜ਼ਾਰ ਪੰਦਰਾਂ ਨੂੰ ਬਰੀ ਹੋ ਗਿਆ ਸੀ Narain Singh Chaura. ਮੁਕੱਦਮਾ ਨੰਬਰ ਨੰਬਰ ਜਿਹੜਾ ਦੋ ਸੌ ਇੱਕ ਹੈ, ਇਸ ਦੇ ਇਹ ਦੋ ਹਜ਼ਾਰ ਦਸ ਦੇ ਵਿੱਚ ਮੁਕੱਦਮਾ ਦਰਜ ਹੋਇਆ ਸੀ। ਧਮਾਕਾ ਕੇਸ ਸਮੱਗਰੀ ਦੇ ਵਿੱਚ ਉੱਨੀ ਸੌ ਅੱਠ ਐਕਟ ਹੈ ਜਿਹੜਾ ਗੈਰ ਕਾਨੂੰਨੀ ਸਰਗਰਮੀਆਂ ਐਕਟ ਹੈ, ਯੂਅਪਾ ਦੇ ਤਹਿਤ ਕਾਰਵਾਈ ਕੀਤੀ ਗਈ ਸੀ ਉੱਨੀ ਸੌ ਸਤਾਹਠ ਦੇ ਐਕਟ ਦੇ ਮੁਤਾਬਕ। ਉਸ ਦੇ ਵਿੱਚ ਦੋ ਹਜ਼ਾਰ ਦਸ ਦੇ ਵਿੱਚ ਥਾਣਾ ਸਿਵਲ ਲਾਈਨ ਅੰਮ੍ਰਿਤਸਰ ਦੇ ਵਿੱਚ ਦਰਜ ਹੋਇਆ ਸੀ ਮੁਕੱਦਮਾ, ਜਿਸ ਦੇ ਵਿੱਚੋਂ ਬਰੀ ਹੋ ਗਿਆ Narain Singh Chaura. ਮੁਕੱਦਮਾ ਨੰਬਰ ਤੇਈ ਹੈ, ਇਹ ਸਤਾਈ ਦੋ ਦੋ ਹਜ਼ਾਰ ਤੇਰਾਂ ਨੂੰ ਦਰਜ ਹੋਇਆ, ਜਿਹੜਾ ਕਿ ਥਾਣਾ ਕੰਬੋਜ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਦਰਜ ਹੋਇਆ। ਇਸ ਦੇ ਵਿੱਚੋਂ ਵੀ ਬਰੀ ਹੋ ਚੁੱਕਾ Narain Singh Chaura. ਮੁਕੱਦਮਾ ਨੰਬਰ ਤੇਈ ਪੰਦਰਾਂ ਛੇ ਦੋ ਹਜ਼ਾਰ ਦਸ ਨੂੰ ਅਸਲਾ ਐਕਟ ਦੀਆਂ ਧਾਰਾਵਾਂ ਲੱਗੀਆਂ, ਯੂਅਪਾ ਦੀ ਤਹਿਤ ਜਿਹੜੀ ਹੈ ਮੁਕੱਦਮਾ ਦਰਜ ਕੀਤਾ ਗਿਆ, ਜਿਹੜਾ ਕਿ ਐਸ ਐਸ ਓ ਸੀ ਦੇ ਤਹਿਤ ਅੰਮ੍ਰਿਤਸਰ ਨੇ ਦਰਜ ਕੀਤਾ। ਇਸ ਵਿੱਚੋਂ ਵੀ ਜਿਹੜਾ ਬਰੀ ਹੋ ਚੁੱਕਾ। ਬਹੁਤੇ ਅਜਿਹੇ ਕੇਸ ਨੇ ਜਿਸ ਵਿੱਚ ਹੁਣ ਤੱਕ Narain Singh Chaura ਬਰੀ ਹੋ ਚੁੱਕਾ ਤੇ ਕੁਝ ਹੀ ਕੇਸ ਜਿਹੜੇ ਬਾਕੀ ਸੀ ਜਿਨ੍ਹਾਂ ਦੇ ਵਿੱਚ ਹਾਲੇ ਵੀ ਉਹ ਜ਼ਮਾਨਤ ਦੇ ਉੱਤੇ ਬਾਹਰ ਚੱਲ ਰਿਹਾ ਸੀ। ਇਸੇ ਤਰ੍ਹਾਂ ਫਿਰ ਪੱਚੀ ਸੱਤ ਦੋ ਹਜ਼ਾਰ ਦਸ ਨੂੰ ਵੀ ਇੱਕ ਕੇਸ ਦਰਜ ਹੋਇਆ ਸੀ, ਜਿਹੜਾ ਕਿ ਐਸ ਐਸ ਓ ਸੀ ਅੰਮ੍ਰਿਤਸਰ ਦੇ ਵਿੱਚ, ਉਸ ਦੇ ਵਿੱਚੋਂ ਵੀ ਬਰੀ ਹੋ ਚੁੱਕਾ Narain Singh Chaura. ਫਿਰ ਥਾਣਾ ਵੈਰੋਵਾਲ ਦਾ ਇੱਕ ਮੁਕੱਦਮਾ ਹੈ ਜ਼ਿਲ੍ਹਾ ਤਰਨਤਾਰਨ ਦਾ, ਜਿਸ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ ਉਸ ਖਿਲਾਫ ਮੁਕੱਦਮਾ ਦਰਜ ਹੋਇਆ ਸੱਤ ਤਿੰਨ ਦੋ ਹਜ਼ਾਰ ਤੇਰਾਂ ਨੂੰ, ਜਿਸ ਦੇ ਵਿੱਚ ਦੋ ਸੌ ਬਾਰਾਂ ਤੇ ਦੋ ਸੌ ਸੋਲਾਂ ਆਈਪੀਸੀ ਦੀ ਧਾਰਾ ਤੇ ਨਾਲ ਹੀ ਅਸਲਾ ਐਕਟ ਦੀ ਪੱਚੀ, ਚੁਰੰਜਾ ਤੇ ਉਨਾਹਠ ਧਾਰਾ ਲਗਾਈ ਗਈ ਥਾਣਾ ਵੈਰੋਵਾਲ ਚ। ਉਸ ਕੇਸ ਵਿੱਚੋਂ ਵੀ ਬਰੀ ਹੋ ਚੁੱਕਾ Narain Singh Chaura. ਫਿਰ ਥਾਣਾ ਕੁਰਾਲੀ ਦਾ ਕੇਸ ਜਦੋਂ ਦੋ ਹਜ਼ਾਰ ਤੇਰਾਂ ਵਿੱਚ ਸਤਾਈ ਦੋ ਦੋ ਹਜ਼ਾਰ ਤੇਰਾਂ ਨੂੰ ਹੋਇਆ, ਜਿਸ ਦੇ ਵਿੱਚ ਐਕਸਪਲੋਸਿਵ ਐਕਟ ਯਾਨੀ ਕਿ ਉੱਥੇ ਅਸਲਾ ਬਰਾਮਦ ਹੋਇਆ ਸੀ ਥਾਣਾ ਕੁਰਾਲੀ ਦੇ ਵਿੱਚ, ਰਿਕਾਰਡ ਬੋਲਦਾ ਹੈ। ਇਸ ਵਿੱਚੋਂ ਵੀ ਕੇਸ ਵਿੱਚੋਂ ਬਰੀ ਹੋਇਆ, ਪਰ ਇਸੇ ਦੇ ਦਿਨ ਹੀ ਮੁਕੱਦਮਾ ਇੱਕ ਤਰਨਤਾਰਨ ਦੇ ਵਿੱਚ ਵੀ ਜਿਹੜਾ ਦਰਜ ਹੋਇਆ ਸੀ, ਜਿਹੜਾ ਕਿ ਵਿਚਾਰਾਧੀਨ ਹੈ, ਹਾਲੇ ਵੀ ਕੋਰਟ ਦੇ ਵਿੱਚ ਚੱਲ ਰਿਹਾ ਹੈ। ਇਸ ਕੇਸ ਦੇ ਵਿੱਚ ਵੀ ਉਸ ਨੂੰ ਜਿਹੜੀ ਆ ਮੁਕੱਦਮੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਜਿਹੜਾ ਕਿ ਚਰਚਾ ਦਾ ਵਿਸ਼ਾ ਬਣਦਾ ਜਦੋਂ ਇੰਟਰੋਗੇਸ਼ਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਮਾਨਸਾ ਰੈਲੀ 'ਚ ਜਿਵੇਂ ਨਿਸ਼ਾਨਾ ਬਣਾਉਣਾ ਸੀ Narain Singh Chaura ਨੇ, ਉਹ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਹੈ, ਉਸ ਵੇਲੇ ਦਾ ਕੇਸ ਹੈ। ਫਿਰ ਇੱਕ ਹੋਰ ਮੁਕੱਦਮਾ ਇਸੇ ਤਰ੍ਹਾਂ ਅਸਲਾ ਐਕਟ ਦੇ ਅਧੀਨ ਜਿਹੜਾ ਦਰਜ ਕੀਤਾ ਗਿਆ ਜ਼ਿਲ੍ਹਾ ਰੋਪੜ ਦੇ ਵਿੱਚ। ਫਿਰ ਇੱਕ ਮੁਕੱਦਮਾ ਹੈ, ਮੁਕੱਦਮਾ ਨੰਬਰ ਨੌ ਸਤਾਈ ਦੋ ਦੋ ਹਜ਼ਾਰ ਤੇਰਾਂ ਨੂੰ, ਜਿਹੜਾ ਕਿ ਥਾਣਾ ਵੈਰੋਵਾਲ ਵਿੱਚ ਜਿਹੜਾ ਕਿ ਜ਼ਿਕਰ ਕੀਤਾ ਅਸੀਂ, ਉਹ ਅਦਾਲਤ ਦੇ ਵਿੱਚ ਜ਼ਮਾਨਤ ਉਸ ਨੂੰ ਮਿਲੀ ਹੋਈ ਹੈ। ਵੈਰੋਵਾਲ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ, ਉਸ ਥਾਣੇ ਦੇ ਵਿੱਚ ਰਿਕਾਰਡ ਬੋਲਦਾ ਹੈ। ਇਸ ਤਰ੍ਹਾਂ ਵੱਖੋ ਵੱਖਰੇ ਕੇਸ ਨੇ Narain Singh Chaura ਦੇ। ਹੁਣ Narain Singh Chaura ਦੇ ਪਿਛੋਕੜ ਨਾਲ ਜੁੜੀਆਂ ਕਈ ਗੱਲਾਂ ਜੁੜ ਗਈਆਂ। ਬਾਦਲ ਪਰਿਵਾਰ ਕਿਉਂ ਨਿਸ਼ਾਨੇ ਉੱਤੇ ਜਾਂ ਬਦਲੇ ਦੀ ਭਾਵਨਾ Narain Singh Chaura ਨੇ ਕਿਉਂ ਰੱਖੀ? ਕਿਉਂਕਿ ਬਾਦਲ ਪਰਿਵਾਰ ਨੇ ਜਾਂ ਫਿਰ ਕਹਿ ਲਈਏ ਪ੍ਰਕਾਸ਼ ਸਿੰਘ ਬਾਦਲ ਨੇ ਜੋ ਵਾਅਦੇ ਕੀਤੇ ਸੀ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਕਿਉਂ ਨਿਸ਼ਾਨਾ ਬਣਾਇਆ, ਉਹ ਸਾਰੀਆਂ ਗੱਲਾਂ ਪੁਰਾਣੇ ਵੇਰਵੇ। ਫਿਰ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਤਾਂ ਬਰਗਾੜੀ ਕਾਂਡ ਹੋ ਗਿਆ, ਬਹਿਬਲ ਕਲਾਂ ਜਿਹੜੇ ਕਿ ਗੁਨਾਹ ਕਬੂਲੇ ਵੀ ਸੁਖਬੀਰ ਸਿੰਘ ਬਾਦਲ ਨੇ, ਤਾਂ ਇਹ ਸਾਰੀਆਂ ਗੱਲਾਂ ਨੂੰ ਲੈ ਸਕ ਕੇ ਹੋ ਸਕਦਾ ਹੁਣ ਇੰਟਰੋਗੇਸ਼ਨ ਚੱਲ ਰਹੀ ਹੈ, ਪੁੱਛ ਪੜਤਾਲ ਚੱਲ ਰਹੀ ਹੈ, ਉਸ ਦੇ ਵਿੱਚ Narain Singh Chaura ਨੇ ਕਿਉਂ ਨਿਸ਼ਾਨਾ ਹੁਣ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ, ਉਹ ਗੱਲਾਂ ਹੁਣ ਹੌਲੀ-ਹੌਲੀ ਬਾਹਰ ਆ ਜਾਣਗੀਆਂ। ਪਰ Narain Singh Chaura ਦਾ ਇੱਕ ਲੰਮਾ ਚੌੜਾ ਜਿਹੜੀ ਹਿਸਟਰੀ ਜਾਂ ਚਾਰਜ ਸ਼ੀਟ ਰਹੀ ਹੈ ਪੁਲਿਸ ਦੇ ਰਿਕਾਰਡ ਦੇ ਮੁਤਾਬਕ, ਕਈ ਕੇਸਾਂ ਦੇ ਵਿੱਚ ਉਹ ਬਰੀ ਹੋ ਚੁੱਕਾ ਹੈ ਤੇ ਕਈਆਂ ਦੇ ਵਿੱਚ ਉਹ ਜ਼ਮਾਨਤ ਦੇ ਉੱਤੇ ਚੱਲ ਰਿਹਾ ਹੈ। ਤਾਂ ਹੁਣ ਨਵਾਂ ਮੁਕੱਦਮਾ ਇੱਕ ਦਰਜ ਹੋਇਆ ਤੇ ਅੰਮ੍ਰਿਤਸਰ ਪੁਲਿਸ ਇਸ ਕੇਸ ਦੇ ਵਿੱਚ ਕੀ ਕੀ ਦਾਅਵੇ ਕਰ ਰਹੀ ਹੈ, shiromani akali dal ਦੀ ਲੀਡਰਸ਼ਿਪ ਆ ਜਿਹੜੀ ਉਹ ਕਾਂਗਰਸ ਦੇ ਨਾਲ ਇਸ ਨੂੰ ਜੋੜ ਕੇ ਵੇਖ ਰਹੀ ਹੈ ਤੇ ਇਸ ਦੇ ਉੱਤੇ ਕਾਂਗਰਸ ਨੇ ਵੀ ਆਪਣਾ ਜਵਾਬ ਦਿੱਤਾ। ਖਾਸ ਕਰਕੇ ਡੇਰਾ ਬਾਬਾ ਨਾਨਕ ਦੇ ਜਿਹੜੇ ਕਾਂਗਰਸ ਦੇ ਲੀਡਰ ਨੇ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਤੇ ਮੌਜੂਦਾ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ ਨੇ ਤੇ ਖੁਦ ਇਸ ਗੱਲ ਨੂੰ ਲੈ ਕੇ ਮੰਗ ਕੀਤੀ ਹੈ ਕਿ ਇਸ ਕੇਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਇਹ ਹਮਲਾ ਹੋਇਆ ਇਸ ਦੀ ਨਿਖੇਧੀ ਵੀ ਕੀਤੀ ਤੇ ਨਾਲ ਮੰਗ ਕੀਤੀ ਹੈ ਕਿ ਘੱਟੋ ਘੱਟ ਇਸ ਦੀ ਨਿਆਂਇਕ ਜਾਂਚ ਜਾਂ ਫਿਰ ਸੀਬੀਆਈ ਇਸ ਦੀ ਜਾਂਚ ਕਰੇ। ਹੁਣ ਦੇਖਦੇ ਆ ਕਿ ਇਸ ਜਾਂਚ ਦੇ ਵਿੱਚੋਂ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ। ਪਰ Narain Singh Chaura ਦੇ ਨਾਲ ਜੁੜੀਆਂ ਕੁਝ ਅਹਿਮ ਗੱਲਾਂ ਜਿਹੜੀਆਂ ਅਸੀਂ ਇਸ ਰਿਪੋਰਟ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੇ ਹੁਣ ਸਾਡੀ ਵੀ ਨਜ਼ਰ ਬਣੀ ਰਹੇਗੀ ਇਸ ਕੇਸ ਦੇ ਉੱਤੇ। ਜਿਹੜਾ ਵੀ ਨਵਾਂ ਅਪਡੇਟ ਆਵੇਗਾ ਕੋਸ਼ਿਸ਼ ਕਰਾਂਗੇ ਪਹਿਲ ਦੇ ਆਧਾਰ ਤੇ ਸਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਤੇ ਤੁਸੀਂ ਇਸੇ ਤਰ੍ਹਾਂ ਬਣੇ ਰਹੋ A B C Punjab ਦੇ ਨਾਲ।